ਇੱਧਰ ਦੇਖੋ ਨਿਸ਼ਾਨ।
ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਪਹੁੰਚੇ ਹਾਂ ਪਿੰਡ ਚੱਕ ਸ਼ਰੀਫ ਦੇ ਵਿੱਚ, ਜਿੱਥੇ ਕਿ ਇੱਕ ਸਰਪੰਚ ਸਰਦਾਰ ਬਲਜੀਤ ਸਿੰਘ ਨੇ ਬਹੁਤ ਹੀ ਨਿਵੇਕਲੇ ਉਪਰਾਲੇ ਤਹਿਤ ਜਿਹੜੀ ਸਾਬਕਾ ਪੰਚਾਇਤ ਸੀਗੀ ਉਹਨਾਂ ਨੂੰ ਸਨਮਾਨ ਚਿੰਨ੍ਹਾਂ ਦੇ ਨਾਲ ਸਨਮਾਨ ਕਰਕੇ ਇੱਕ ਵਿਦਾਇਗੀ ਪਾਰਟੀ ਦਿੱਤੀ ਗਈ ਆ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਥੇ ਲਗਭਗ ਪੰਜ ਸੌ ਬੰਦੇ ਦਾ ਇਕੱਠ ਜਿਹੜਾ ਉਹਨਾਂ ਨੇ ਕੀਤਾ ਆ ਔਰ ਪਿੰਡ ਦੀ ਗਰਾਊਂਡ ਦੇ ਵਿੱਚ ਸਾਰਿਆਂ ਕੋਲ ਪ੍ਰਵਾਨਗੀਆਂ ਲਈਆਂ ਜਾ ਰਹੀਆਂ ਨੇ ਕਿਸ ਤਰੀਕੇ ਦੇ ਨਾਲ ਕੰਮ ਦੀ ਜਿਹੜੀ ਸਟਾਰਟਿੰਗ ਕੀਤੀ ਜਾਵੇ। ਸੋ ਕਰਦੇ ਹਾਂ ਗੱਲਬਾਤ ਪਿੰਡ ਦੇ ਸਰਪੰਚ ਅਤੇ ਸਾਬਕਾ ਸਰਪੰਚ ਦੇ ਨਾਲ। ਹਾਂਜੀ ਸਰਪੰਚ ਸਾਹਿਬ, ਕਿ- ਕਿਵੇਂ ਤੁਹਾਡੇ ਦਿਮਾਗ 'ਚ ਇਹ ਆਈਡੀਆ ਆਇਆ ਕਿ ਜਿਹੜਾ ਪੁਰਾਣੇ ਸਾਬਕਾ ਸਰਪੰਚ ਨੂੰ ਜਿਹੜਾ ਵਿਦਾਇਗੀ ਪਾਰਟੀ ਦਿੱਤੀ ਜਾਵੇ? ਬੜੇ ਸਨਮਾਨ ਦੇ ਨਾਲ ਅੱਜ ਤੁਸੀਂ ਉਹਨਾਂ ਨੂੰ ਸਨਮਾਨ ਚਿੰਨ੍ਹ ਵੀ ਦਿੱਤੇ ਆ ਔਰ ਵਧੀਆ ਪਾਰਟੀ ਦੇ ਕੇ ਅੱਜ ਅ, ਵਾਪਸ ਸੇਵਾ ਵੱਲ ਭੇਜ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਤਰੀਕੇ ਦੇ ਨਾਲ ਸਾਡੀ ਖਬਰ ਸਾਰੀ ਦੁਨੀਆ ਤੱਕ ਪਹੁੰਚਾਉਣੀ ਕੀਤੀ ਆ। ਇਹ ਉਪਰਾਲਾ ਇਸ ਤਰ੍ਹਾਂ ਆਇਆ ਵੀ ਜਦੋਂ ਦਾਸ ਨੂੰ ਨਗਰ ਨੇ ਸੇਵਾ ਦਾ ਮੌਕਾ ਬਖਸ਼ਿਆ ਤੇ ਦਾਸ ਗੁਰੂ ਮਹਾਰਾਜ ਦੇ ਚਰਨਾਂ 'ਚ ਗਿਆ, ਇਹੋ ਹੀ ਓਟ ਆਸਰਾ ਲਿਆ, ਸੱਚੇ ਪਾਤਸ਼ਾਹ ਫੁਰਨੇ ਤੁਸੀਂ ਪਾਉਣੇ, ਕੰਮ ਅਸੀਂ ਕਰਨੇ। ਮੇਰੇ ਮਨ 'ਚ ਇਹੋ ਹੀ ਇੱਕ ਆਵਾਜ਼ ਆਈ, ਮਨ ਦੀ ਆਵਾਜ਼ ਆਈ ਵੀ ਸਹਿਜੇ ਸਹਿਜੇ ਸਮਾਂ ਹੀ ਚੇਂਜ ਹੋਈ ਜਾਂਦੇ ਆ। ਪਹਿਲੇ ਸਮਾਂ ਇਹੋ ਜਿਹਾ ਵੀ ਮਾਂ ਪਿਓ ਬੁਢਾਪੇ ਦੇ ਵਿੱਚ ਵੀ ਨੋਹਾਂ ਵੀ ਡਰਦੀਆਂ ਹੁੰਦੀਆਂ ਸੀ ਮਾਂ ਪਿਓ ਤੋਂ, ਹਰ ਚੀਜ਼ ਮਾਂ ਪਿਓ ਦੀ ਇੱਜ਼ਤ ਮਾਨ ਜ਼ਿਆਦਾ ਕਰਦੇ ਸੀ। ਅੱਜ ਸਮਾਂ ਆਉਂਦਿਆ ਵੀ ਮਾਂ ਪਿਓ ਨੂੰ ਪਿੱਛੇ ਕਰੀ ਜਾਂਦੇ ਆ, ਜਿਹੜੀਆਂ ਨਵੀਂ ਪਨੀਰੀ ਆਉਂਦੀ ਆ ਉਹ ਉਹ ਯਾਦਾਂ ਪੁਰਾਣੀਆਂ ਮਿਟਾਈ ਜਾਂਦੇ। ਮੈਂ ਸੋਚਣ ਦਿਆ ਵੀ ਕੋਈ ਅਸੀਂ ਵੀ ਇੱਕ ਦਿਨ ਬਜ਼ੁਰਗ ਹੋ ਜਾਣਾ, ਅਸੀਂ ਵੀ ਇੱਕ ਦਿਨ ਮਰ ਜਾਣਾ। ਅੱਜ ਤੋਂ ਪੰਜਾਹ ਸਾਲ ਬਾਅਦ ਕੋਈ ਸਾਡੇ ਜਿਹੜੇ ਪੋਤੇ ਦੋਹਤੇ ਜਿਹੜੇ ਵੀ ਕੋਈ ਆਏਗੀ ਸਾਡੀ ਜਨਰੇਸ਼ਨ, ਉਹ ਦੇਖੇਗੀ ਵੀ ਸਾਡਾ ਆ ਦਾਦਾ ਜੀ ਆ, ਆ ਪੜਦਾਦਾ ਜੀ ਆ ਸਾਡਾ, ਆ ਸਾਡਾ ਚਾਚਾ ਜੀ ਆ। ਉਹ ਇੱਕ ਯਾਦਦਾਸ਼ਤ ਬਣਾਉਣ ਵਾਸਤੇ ਮੈਂ ਸਾਬਕਾ ਇੱਕ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਪ੍ਰੋਗਰਾਮ ਲਿਖਿਆ ਕਿ ਕਿਉਂਕਿ ਸਰਪੰਚ ਸਾਹਿਬ ਦੇ ਟਾਈਮ ਦੇ ਵਿੱਚ ਮੈਂ ਮੈਂਬਰ ਪੰਚਾਇਤ ਸੀਗਾ। ਮੈਂ ਮੈਂਬਰ ਪੰਚਾਇਤ ਇਹ ਜਾਣਦੇ ਆ ਵੀ ਮੈਨੂੰ ਪਤਾ ਸੀਗਾ ਇਹਨਾਂ ਦੀ ਕੁਆਲਿਟੀ ਦਾ, ਮੈਂ ਹੱਦ ਤੋਂ ਵੱਧ ਇਹਨਾਂ ਨੂੰ ਇੱਜ਼ਤ ਦਿੱਤੀ, ਇਹ ਵੀ ਜਾਣਦੇ ਆ। ਅੱਜ ਗੁਰੂ ਮਹਾਰਾਜ ਦਾਸ ਨੂੰ ਬਖਸ਼ਤੀ ਆ ਸਰਪੰਚੀ ਤੇ ਅੱਜ ਇਹਨਾਂ ਦਾ ਮੈਨੂੰ ਪਤਾ ਵਾ ਮੇਰੇ ਨਾਲੋਂ ਵੱਧ ਇਹਨਾਂ ਦਾ ਮੇਰੇ ਨਾਲ ਲੀਡ ਹੋਣਾ, ਜਿੱਦਾਂ ਮੈਂ ਇਹਨਾਂ ਨੂੰ ਇੱਜ਼ਤ ਦਿੱਤੀ ਇਹਨਾਂ ਨੇ ਮੈਨੂੰ ਦੇਣੀ। ਇਸੇ ਹੀ ਪਿਆਰ ਸਦਕਾ ਮੈਂ ਇਹਨਾਂ ਸਾਰਿਆਂ ਦੀ ਇੱਕ ਗਰੁੱਪ ਫੋਟੋ ਕਰਕੇ ਆਪਣੀ ਪੰਚਾਇਤ ਭਵਨ ਚ ਲਾਉਣੀ, ਤਾਂ ਕਿ ਪੰਜਾਹ ਸਾਲ ਬਾਅਦ ਜਦੋਂ ਇਹਨਾਂ ਨੇ ਤੁਰ ਪੈਣਾ, ਅਸੀਂ ਚੱਲ ਜਾਣਾ, ਸਾਡੀਆਂ ਯਾਦਾਂ ਬੋਲਣਗੀਆਂ, ਸਾਡੇ ਕੰਮ ਬੋਲਣਗੇ। ਬਸ ਉਹ ਗੁਰੂ ਮਹਾਰਾਜ ਸੋਚ ਪਾਈ ਆ, ਉਹ ਚੀਜ਼ ਨੂੰ ਸੋਚ ਨੂੰ ਅਸੀਂ ਅੰਜਾਮ ਦਿੱਤਾ।
ਕੀ ਲੱਗਦਾ ਸਟਾਰਟਿੰਗ ਕਿਹੜੇ ਕੰਮਾਂ ਤੋਂ ਕੀਤੀ ਜਾਊਗੀ ਪਿੰਡ ਦੇ ਵਿਕਾਸ ਨੂੰ ਲੈ ਕੇ?
ਸਟਾਰਟਿੰਗ ਨਾਲ ਹੀ ਅਸੀਂ ਇਸ ਉਪਰਾਲੇ ਦੇ ਨਾਲ ਹੀ ਜਿਹੜਾ ਦੋ ਤਿੰਨ ਸੌ ਆਪਣੇ ਵੀਰਾਂ ਦਾ, ਭੈਣਾਂ ਦਾ ਇਕੱਠ ਹੋਇਆ ਜੀ, ਅਸੀਂ ਉਹਨਾਂ ਕੋਲ ਪ੍ਰਵਾਨਗੀ ਲਈ। ਉਹਨਾਂ ਨੇ ਸਾਰਿਆਂ ਨੇ ਸਟਾਰਟਿੰਗ ਕੀਤੀ ਹੈ ਕਿ ਸਾਡੇ ਪਿੰਡ ਦੇ ਨਿਕਾਸ ਦਾ ਬਹੁਤ ਹੀ ਕੰਮ ਬਹੁਤ ਦੇਰ ਤੋਂ ਹੋਣ ਵਾਲਾ, ਉਹ ਨਿਕਾਸ ਦੇ ਕੰਮ ਨੂੰ ਅਸੀਂ ਪ੍ਰਾਇੋਰਟੀ ਦੇਵਾਂਗੇ। ਬਾਕੀ ਤੇ ਛੋਟੇ-ਮੋਟੇ ਕੰਮਾਂ ਨਾਲ ਹੀ ਚੱਲਦੇ ਰਹਿਣਗੇ। ਮੇਨ ਸਾਡਾ ਨਿਕਾਸ ਦਾ ਕੰਮ ਹੈ, ਜਿਹੜਾ ਕਿ ਚੰਗੀ ਲਾਗਤ ਨਾਲ ਹੋਣ ਵਾਲਾ।
ਇਹ ਸੀਵਰੇਜ ਪਾਏ ਜਾਣਗੇ ਕਿ ਜਾਂ ਨਾਲੇ ਠੀਕ ਕੀਤੇ ਜਾਣਗੇ?
ਅਸੀਂ ਪ੍ਰੋਪਰ ਤਰੀਕੇ ਨਾਲ ਸਰਕਾਰਾਂ ਦਰਬਾਰਾਂ ਹੱਥ ਜੋੜ ਲਈਏ ਜਾਂ ਆਪਣੀ ਕੁਆਲਿਟੀ ਜਿੱਦਾਂ ਵੀ ਅਸੀਂ ਹੱਥ ਜੋੜ ਕੇ ਉਹਨਾਂ ਕੋਲ ਗ੍ਰਾਂਟਾਂ ਲਿਆ ਕੇ ਪਿੰਡ ਦੇ ਪ੍ਰੋਪਰ ਸੀਵਰ ਪਾਵਾਂਗੇ।
ਪਿੰਡ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਿੰਡ ਦੇ ਲੋਕਾਂ ਨੂੰ ਇਹੋ ਹੀ ਬੇਨਤੀ ਆ, ਅਸੀਂ ਪਹਿਲੇ ਵੀ ਸਰਕਾਰਾਂ ਹੰਢਾਈਆਂ, ਇਹਨਾਂ ਨਾਲ ਵੀ ਮੈਂਬਰ ਪੰਚਾਇਤ ਰਹੇ ਆ, ਸਾਨੂੰ ਪਤਾ ਵੀ ਕਿਸ ਤਰੀਕੇ ਦੇ ਨਾਲ ਜੇ ਸੇਵਾ ਕਰਨੀ ਆ, ਕਿਉਂਕਿ ਪਿੰਡ ਦੇ ਲੋਕਾਂ ਨੂੰ ਇੱਕ ਇਹੋ ਹੀ ਬੇਨਤੀ ਆ, ਕੰਮ ਸਾਰੇ ਹੀ ਹੋਣਗੇ, ਐਦਾਂ ਸਹਿਯੋਗ ਦਿੰਦੇ ਰਹੋ। ਅਸੀਂ ਤੁਹਾਡੇ ਵਾਸਤੇ ਬਣੇ ਆ, ਤੁਹਾਡੇ ਕੰਮਾਂ ਲਈ ਬਣੇ ਆ, ਪਿੰਡ ਦੀ ਸੁਧਾਰ ਲਈ ਬਣੇ ਆ। ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ, ਦਿਨ ਬੋ ਰਾਤ ਪਿੰਡ ਵਾਸਤੇ ਲਾ ਦਾਂਗੇ।
ਧੰਨਵਾਦ ਜੀ। ਜੀ ਭਾਜੀ, ਕੀ ਨਾਮ ਆਪਣਾ?
ਮੈਂ ਸਾਬਕਾ ਸਰਪੰਚ, ਨਾਮ ਰੂਪ ਸਿੰਘ, ਪਿੰਡ ਚੱਕ ਸ਼ਰੀਫ।
ਮੌਜੂਦਾ ਸਰਪੰਚ ਸਰਦਾਰ ਬਲਜੀਤ ਸਿੰਘ ਵੱਲੋਂ ਅੱਜ ਤੁਹਾਨੂੰ ਵਿਦਾਇਗੀ ਪਾਰਟੀ ਦਿੱਤੀ ਜਾ ਰਹੀ ਆ, ਕਿ ਮਤਲਬ ਤੁਹਾਨੂੰ ਵਿਦਾਇਗੀ ਕੀ- ਦਿੱਤਾ ਜਾ ਰਿਹਾ, ਕਿੱਦਾਂ ਦਾ ਲੱਗ ਰਿਹਾ? ਕਿ ਆਮ ਤੌਰ ਤੇ ਖਾਸ ਕਰਕੇ ਪਿੰਡਾਂ 'ਚ ਵੇਖਣ ਨੂੰ ਨਹੀਂ ਮਿਲਿਆ, ਪਹਿਲਾ ਚਾਂਸ ਇਹ ਆ ਫਿਰ ਆਪਣੇ ਚੱਕ ਸ਼ਰੀਫ ਦੇ ਵਿੱਚ ਜਿਹੜਾ ਇਹੋ ਜਿਹੀ ਪਾਰਟੀ ਜਿਹੜੀ ਹੈ ਵਿਦਾਇਗੀ ਪਾਰਟੀ ਸਰਪੰਚਾਂ ਨੂੰ ਦਿੱਤੀ ਗਈ ਆ।
ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਇਹ ਮੇਰੇ ਦੇਖਣ ਵਿੱਚ ਪਹਿਲੀ ਵਾਰੀ ਸਾਡੇ ਪਿੰਡ ਵਿੱਚ ਹੋਇਆ, ਪਹਿਲੇ ਕਦੀ ਨਹੀਂ ਹੋਇਆ। ਜੋ ਇਹਨਾਂ ਨੇ ਉਪਰਾਲਾ ਕੀਤਾ, ਮੈਂ ਇਹਨਾਂ ਦਾ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਦਾ ਦਿਲੋਂ, ਦਿਲ ਦੀ ਗਹਿਰਾਈਆਂ ਤੋਂ, ਔਰ ਕੰਮ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਅੱਗੇ ਜੋ ਵੀ ਕੰਮ ਕਰਨ, ਇਹਨਾਂ ਨੂੰ ਪ੍ਰਮਾਤਮਾ ਕਾਮਯਾਬੀ ਬਖਸ਼ੇ।
ਆਮ ਤੌਰ ਤੇ ਵੇਖੀਦਾ ਕਿ ਅ, ਪਿੰਡਾਂ ਦੇ ਵਿੱਚ ਥੋੜੀ ਇਨਫੈਕਸ਼ਨ ਬਾਜੀ ਹੁੰਦੀ ਆ ਮੌਜੂਦਾ ਸਰਪੰਚ ਦੀ ਜਾਂ ਸਾਬਕਾ ਸਰਪੰਚ ਦੀ, ਕਈਆਂ ਥਾਵਾਂ ਤੇ ਇਹ ਕੰਮ ਚੱਲਦਾ, ਪਰ ਇਹਨਾਂ ਨੇ ਬਹੁਤ ਵਧੀਆ ਨਿਵੇਕਲਾ ਉਪਰਾਲਾ ਕੀਤਾ, ਕੀ ਕਹਿਣਾ ਚਾਹੁੰਦੇ ਹੋ ਇਸ ਦੇ ਸੰਬੰਧ 'ਚ?
ਇਸ ਬਾਰੇ ਤੇ ਹੁਣ ਤੁਸੀਂ ਆਪਣੇ ਸਾਹਮਣੇ ਦੇਖ ਰਹੇ ਹੋ, ਦੋਨੋਂ ਸਰਪੰਚ ਖੜੇ ਆ, ਸਾਰੀ ਟੀਮ, ਪੁਰਾਣੀ ਪੰਚਾਇਤ, ਨਵੀਂ ਪੰਚਾਇਤ, ਹੋ- ਜਿਤਨੇ ਪਿੰਡ ਦੇ ਮੋਹਤਬਰ ਸਾਰੇ ਇਕੱਠੇ ਕੀਤੇ ਆ। ਸਾਡਾ ਆਪਸ ਵਿੱਚ ਸਾਰਾ ਪਹਿਲੇ ਵੀ ਪਿਆਰ ਆ, ਹੁਣ ਵੀ ਇਸੇ ਤਰ੍ਹਾਂ ਪਿਆਰ ਰਹੇਗਾ। ਜਿੱਥੇ ਵੀ ਸਾਨੂੰ ਕ- ਕਹਿਣਗੇ ਕੋਈ ਕੰਮ, ਅਸੀਂ ਪੂਰਾ ਕਰਕੇ ਦਿਖਾ।
ਤੁਹਾਡੀ ਸਰਪੰਚੀ ਦੇ ਵਿੱਚ ਕਿੱਦਾਂ ਦਾ ਸਾਥ ਰਿਹਾ ਲੋਕਾਂ ਦਾ ਤੁਹਾਡੇ ਨਾਲ?
ਮੇਰੀ ਪੰਚਾਇਤ ਦੇ ਟਾਈਮ ਦੇ ਵਿੱਚ ਜੋ ਪਬਲਿਕ ਨੇ ਮੇਰਾ ਸਾਥ ਦਿੱਤਾ, ਗਵਰਨਮੈਂਟ ਨੇ ਨਹੀਂ ਦਿੱਤਾ।
ਹੂੰ
ਗਵਰਨਮੈਂਟ ਹਮੇਸ਼ਾ ਵਿਰੋਧਤਾ ਕਰਦੀ ਹੈ ਚੰਗੇ ਕੰਮ ਕਰਨ ਵਾਸਤੇ। ਉਹ ਸਾਰਾ ਪਿੰਡ ਵਾਲਿਆਂ ਨੂੰ ਪਤਾ ਵੀ ਕੀ ਵਿਰੋਧਤਾ ਕੀਤੀ ਹੈ।
ਹੂੰ
ਕੂੜਾ ਜਿਹੜਾ ਚੁਕਵਾਇਆ ਵਾ, ਉਹਦੇ ਬਾਰੇ ਕਹਿੰਦੇ ਸੀ ਨਹੀਂ, ਇਹਨਾਂ ਨੂੰ ਪਿੰਡ 'ਚ ਕੂੜਾ ਰਹਿਣ ਦਿਓ, ਇਹਨਾਂ ਨੂੰ ਦੇ ਦਿਓ ਜਗ੍ਹਾ।
ਅੱਛਾ,
ਉਹ ਮੈਂ ਕੇਸ ਲੜਿਆ ਆਪਣੇ ਕਚਹਿਰੀ ਵਿੱਚ ਇਹਨਾਂ ਸਾਰੇ ਭਰਾਵਾਂ ਦੇ ਨਾਲ, ਸਾਥ ਨਾਲ, ਜੋ ਵੀ ਪਿੰਡ ਏਕਾ ਕਰਕੇ ਫਿਰ ਉਹ ਚੀਜ਼ ਨੂੰ ਆਪਣੇ ਕਾ- ਕਾਮਯਾਬ ਹੋਏ ਤੇ ਅਸੀਂ ਉਹ ਆਪਣਾ ਜ਼ਮੀਨ ਤੇ ਅੱਜ ਪਾਰਕ ਬਣਾਈ ਇਸੇ ਤਰ੍ਹਾਂ ਹੀ, ਇਸ ਤੋਂ ਹੀ ਵਧੀਆ।
ਧੰਨਵਾਦ ਜੀ।
ਇਹ ਹੁਣ ਸਰਦਾਰ ਬਲਜੀਤ ਸਿੰਘ ਨੇ ਉਸ ਤਰ੍ਹਾਂ ਪੂਰੇ ਜ- ਪਤਾ ਸਾਰੇ ਜਾਣਦੇ ਕਿਸ ਤਰ੍ਹਾਂ ਕਿਸ ਤਰ੍ਹਾਂ ਸਾਨੂੰ ਅੜਚਣਾਂ ਆਈਆਂ ਨੇ।
ਹੂੰ
ਅਸੀਂ ਕੋਰਟ ਦਾ ਸਹਾਰਾ ਲਿਆ, ਲੇਕਿਨ ਮੌਜੂਦਾ ਜਿਹੜੇ ਐਮਐਲਏ ਸੀ ਉਹ ਕਹਿੰਦੇ ਸੀ ਦੇ ਦਿਓ, ਸਾਡਾ ਗੰਦ ਪਿ- ਪਿੰਡ 'ਚ ਖਿਲਾਰਨਾ ਚਾਹੁੰਦੇ ਸੀ, ਅਸੀਂ ਉਹ ਚੀਜ਼ ਨੂੰ ਸਹਿਮਤ ਨਹੀਂ ਹੋਇਆ।
ਠੀਕ ਹੈ ਜੀ।
ਉਹਨਾਂ ਦਾ
ਕਿਉਂਕਿ ਦਾਸ ਨੂੰ ਇਸ ਪਿੰਡ ਦੀ ਸੇਵਾ ਦਾ ਮੌਕਾ ਮਿਲਿਆ। ਮੈਂ ਗੁਰੂ ਚਰਨਾਂ ਦੇ ਅੱਗੇ ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੋ ਵੀ ਮੱਤ ਸੁਮੱਤ ਬਖਸ਼ੇਗਾ, ਉਹਦੇ ਅਨੁਸਾਰ ਹੀ ਕੰਮ ਕਰਾਂਗੇ। ਗੁਰੂ ਮਹਾਰਾਜ ਨੇ ਇਹੋ ਹੀ ਸਭ ਤੋਂ ਪਹਿਲੇ ਫੁਰਨਾ ਪਾਇਆ। ਸਾਰੇ ਹੀ ਸਰਪੰਚ ਆਉਂਦੇ ਆ, ਉਹ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਕੰਮ ਕਰਨਾ ਚਾਹੁੰਦੇ। ਕੋਈ ਵੀ ਸਰਪੰਚ ਇਹ ਨਹੀਂ ਚਾਹੁੰਦਾ ਮੈਂ ਆਪਣੇ ਪਿੰਡ ਦੀ ਬਿਹਤਰੀ ਵਾਸਤੇ ਕੋਈ ਵੀ ਮਾੜਾ ਕੰਮ ਕਰਾਂ। ਹਰ ਇੱਕ ਸਰਪੰਚ ਇਹੋ ਚਾਹੁੰਦਾ ਵਧੀਆ ਤੋਂ ਵਧੀਆ ਕੰਮ ਕਰਾਂ, ਵਧੀਆ ਫੈਸਲੇ ਕਰਵਾਵਾਂ, ਵਧੀਆ ਲੋਕਾਂ ਨੂੰ ਪ੍ਰੇਰਣਾ ਤਾਂ ਕਿ ਪੁਲਿਸ ਕੋਲ ਨਾ ਜਾਈਏ। ਹਰ ਇੱਕ ਪਿੰਡ ਦੀ ਡਿਵੈਲਪਮੈਂਟ ਵਾਸਤੇ ਆਉਣ ਵਾਲੇ ਸਰਪੰਚਾਂ ਨੇ ਉਪਰਾਲਾ ਕੀਤਾ। ਸੋ ਇਸੇ ਹੀ ਤਰ੍ਹਾਂ ਦੇ ਨਾਲ ਸੱਚੇ ਪਾਤਸ਼ਾਹ ਮੇਰੇ ਤੇ ਵੀ ਮਿਹਰਾਂ ਭਰਿਆ ਹੱਥ ਰੱਖੇ, ਮੇਰੇ ਕੋਲੋਂ ਵੀ ਪਿੰਡ ਦੀ ਸੇਵਾ ਏਦਾਂ ਹੀ ਕਰਵਾਵੇ। ਮੈਂ ਸੰਗਤ ਤੇ ਸਾਰੇ ਪਿੰਡ ਦੇ ਚਰਨਾਂ 'ਚ ਇਹੋ ਅਰਦਾਸ ਬੇਨਤੀ ਕਰਦਾ, ਕਿਉਂਕਿ ਸੇਵਾ ਕਰਦੇ ਕਰਦੇ ਬਹੁਤ ਗਲਤੀਆਂ ਹੋਈਆਂ। ਗਲਤੀਆਂ ਨੂੰ ਨਾ ਚਿਤਾਰਦੇ ਹੋਏ ਅਸੀਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਅੱਗੇ ਵਧਣਾ। ਸੋ ਮੈਂ ਜਿਹੜੀ ਅੱਜ ਨਵੀਂ ਪੰਚਾਇਤ ਚੁਣੀ, ਉਹਨਾਂ ਦਾ ਤੇ ਨਗਰ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਆ। ਨਗਰ ਕੋਲੋਂ ਤੇ ਨਵੀਂ ਪੰਚਾਇਤ ਕੋਲੋਂ ਆਪਾਂ ਜਿਹੜੀ ਸਾਡੀ ਪੁਰਾਣੀ ਪੰਚਾਇਤ ਆ, ਉਹਦਾ ਅਸੀਂ ਬਹੁਤ ਹੀ ਚੰਗੇ ਕੰਮ ਕੀਤੇ, ਉਹਨਾਂ ਦਾ ਸਤਿਕਾਰ ਕਰਨਾ ਵਾ ਚੰਗੇ ਕੰਮਾਂ ਦਾ। ਇਹ ਚੀਜ਼ ਦੇ ਨਾਲ ਸਾਡੀ ਇੱਕ ਸਲਾਹਨਾ, ਸਾਡੀ ਇੱਜ਼ਤ ਮਾਣ, ਜਦੋਂ ਬਜ਼ੁਰਗਾਂ ਦੀ, ਵੱਡਿਆਂ ਦੀ ਇੱਜ਼ਤ ਕਰਾਂਗੇ ਤੇ ਸਾਡੀ ਆਟੋਮੈਟਿਕਲੀ ਵੱਧ ਜਾਣੀ ਹੈ। ਸੋ ਇਹਨਾਂ ਨੇ ਇਹਨਾਂ ਦੀਆਂ ਜਿੰਨੀਆਂ ਉਪਲਬਧੀਆਂ ਸੀ ਪਿੰਡ ਵਿੱਚ, ਸਾਰੀਆਂ ਗਿਣਾ ਕੇ ਇੱਕ ਬਿਜਲੀ ਦਾ ਕੰਮ ਇਹਨਾਂ ਨੇ ਬਹੁਤ ਵੱਡਾ ਕੀਤਾ। ਸਾਰੇ ਹੀ ਕੰਮ ਮੈਂ ਪਹਿਲੇ ਦੱਸਿਆ ਕਿ ਜੇ ਮੈਂ ਕੰਮ ਗਿਣਤੀ ਕਰਨ ਲੱਗਾ ਸਾਬਕਾ ਸਰਪੰਚ ਸਾਹਿਬ ਤੇ, ਹੋ ਸਕਦਾ ਕੋਈ ਵਿੱਚੋਂ ਦੋ ਚਾਰ ਕੰਮ ਮੇਰੇ ਕੋਲ ਛੁੱਟ ਜਾਣ, ਕਿਉਂਕਿ ਪੰਜ ਸਾਲ ਦਾ ਟਰਨ ਓਵਰ ਹੁੰਦਾ। ਉਹ ਪੰਜ ਸਾਲ ਦੇ ਟਰਨ ਓਵਰ ਦੇ ਵਿੱਚ ਮੈਂ ਰੂਟੀਨ 'ਚ ਕੰਮ ਤੇ ਕਿਉਂਕਿ ਬਹੁਤ ਜ਼ਿਆਦਾ ਆ ਜਾਂਦੇ ਆ। ਸੋ ਜਿੰਨੇ ਵੀ ਇਹਨਾਂ ਨੇ ਕੰਮ ਕੀਤੇ, ਪਿੰਡ ਦੀ ਭਲਾਈ ਲਈ ਕੀਤੇ, ਪਰਮਾਤਮਾ ਇਹਨਾਂ ਦੇ ਸਾਰੀ ਪੰਚਾਇਤ ਦੇ ਮੈਂਬਰ ਸਾਹਿਬਾਨਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਨ੍ਹਾਂ ਨੇ ਆਪਣਾ ਟਾਈਮ ਪਿੰਡ ਨੂੰ ਦਿੱਤਾ ਤੇ ਪਿੰਡ ਨੂੰ ਇੱਕ ਚੰਗੀ ਨੁਹਾਰ ਪਿੰਡ ਦੀ ਕੀਤੀ। ਸੋ ਇਹਨਾਂ ਦਾ ਮੈਂ ਸਤਿਕਾਰ ਕਰਨ ਵਾਸਤੇ ਮੋਮੈਂਟੋ ਨਾਲ ਇਹਨਾਂ ਦਾ ਸਤਿਕਾਰ ਕਰਾਂਗਾ। ਨਵੀਂ ਬੇਨਤੀ ਇਹ ਪਿੰਡ ਅੱਗੇ ਰੱਖਾਂਗਾ ਵੀ ਦਾਸ ਦਾ ਕੋਈ ਅਜੇ ਵਿਚਾਰ ਨਹੀਂ, ਵਿਚਾਰ ਮੇਰੇ ਤੁਹਾਡੇ ਨਾਲ ਆ, ਮੇਰੀਆਂ ਗੱਲਾਂ ਤੁਹਾਡੇ ਨਾਲ, ਮੇਰੀ ਡਿਵੈਲਪਮੈਂਟ ਤੁਹਾਡੇ ਨਾਲ ਆ, ਤੁਹਾਡੇ ਤੋਂ ਸ਼ੁਰੂ ਤੇ ਤੁਹਾਡੇ ਨਾਲ ਹੀ ਫਿਨਿਸ਼। ਸਭ ਤੋਂ ਪਹਿਲਾ ਕੰਮ, ਬੈਠੇ ਮੇਰੇ ਵੀਰ, ਭੈਣਾਂ, ਬਜ਼ੁਰਗ ਸਾਰੇ ਇਹ ਗੱਲ ਦੱਸ ਸਕਦੇ ਆ ਕਿ ਸਭ ਤੋਂ ਪਹਿਲਾ ਕੰਮ ਕਿੱਥੋਂ ਸ਼ੁਰੂ ਕਰਨਾ ਤੇ ਕਿੱਦਾਂ ਤੇ ਕਿਹੜਾ ਹੋਣਾ ਚਾਹੀਦਾ। ਉਹ ਤੁਸੀਂ ਦੱਸੋਗੇ ਵੀਰੋ, ਫਿਰ ਮੈਂ ਸ਼ੁਰੂ ਕਰਾਂਗਾ।
ਮੈਂ ਪੰਜ ਸਾਲ ਦੇ ਵਿੱਚ ਕੋਸ਼ਿਸ਼ ਕਰਨੀ ਬਾਬੇ ਮੱਖਣ ਸ਼ਾਹ ਦਾ ਨਾਂ ਲੈ ਕੇ ਚੜ੍ਹਦੀ ਤੇ ਲਹਿੰਦੀ ਪੱਤੀ ਦਾ ਮੈਂ ਜਿਹੜਾ ਪਾੜਾ ਮੈਂ ਕੱਢ ਦਾਂਗਾ। ਤੇ ਮੇਰੀ ਬੇਨਤੀ ਹੈ ਲਹਿੰਦੀ ਪੱਤੀ ਵਾਲਿਆਂ ਨੂੰ, ਚੜ੍ਹਦੀ ਪੱਤੀ ਕਹਿ ਕੇ ਕਿਉਂ ਨਹੀਂ ਮਾਰਨੀ, ਤੇ ਚੜ੍ਹਦੀ ਪੱਤੀ ਵਾਲਿਆਂ ਨੂੰ ਬੇਨਤੀ ਹੈ ਵੀ ਜੇ ਲਹਿੰਦੀ ਪੱਤੀ ਕਹਿ ਕੇ ਕਿਉਂ ਨਹੀਂ ਮਾਰਨੀ, ਇਹਦੇ ਨਾਲ ਪਿਆਰ ਘਟਦਾ, ਫਿਰ ਏਦਾਂ ਹੀ ਰਹਿਣਾ ਹਮੇਸ਼ਾ ਹੀ। ਅਸੀਂ ਇੱਕ ਆ, ਪਿੰਡ ਇੱਕ ਆ। ਜਿੱਦਾਂ ਪਹਿਲੇ ਏਕਤਾ ਦਾ ਸਬੂਤ ਸੀ, ਏਦਾਂ ਹੀ ਹੁਣ ਏਕਤਾ ਦੇ ਸਬੂਤ ਦੇ ਨਾਲ ਅਸੀਂ ਪਿੰਡ ਦੀ ਨੁਹਾਰ ਨੂੰ ਚੇਂਜ ਕਰਨ ਦੀ ਕੋਸ਼ਿਸ਼ ਪੂਰੀ ਕਰਨੀ। ਸੋ ਸਭ ਤੋਂ ਪਹਿਲੇ ਜਿੱਦਾਂ ਕੋਈ ਸੰਗਤ ਪਹਿਲੇ ਆ ਗਈ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦਾ ਨਿਕਾਸ ਹੋਣਾ ਚਾਹੀਦਾ ਪਾਣੀ ਦਾ ਜੀ, ਪਿੰਡ ਦਾ ਨਿਕਾਸ ਹੋਣਾ ਚਾਹੀਦਾ ਪਿੰਡ ਦਾ ਜੀ।
ਬੈਠ ਜਾਓ ਆਪੋ ਆਪਣੀ ਜਗ੍ਹਾ ਤੋਂ। ਪਹਿਲੇ ਉਹ ਕੰਮ ਕੀਤਾ ਜਾਵੇ, ਠੀਕ ਹੈ? ਠੀਕ ਹੈ ਜੀ, ਠੀਕ ਹੈ, ਬਿਲਕੁਲ। ਸਾਰਾ ਨਗਰ ਸਹਿਮਤ ਹੈ ਇਸ ਗੱਲ ਨਾਲ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਵਾਰੀ ਮੇਰੀ ਬੇਨਤੀ ਹੈ, ਪਿੰਡ ਦੇ ਨਿਕਾਸ ਦੀ ਗੱਲ ਜੇ ਕਰੀਏ ਤੇ ਜਿਹੜੀ ਝੰਡੇ ਵਾਲੀ ਡਰੇਨ ਹੈ, ਉਹ ਡਰੇਨ ਤੋਂ ਸ਼ੁਰੂ ਕਰਾਂਗੇ ਆਪਣਾ ਅੱਡਾ, ਅੱਡੇ ਤੋਂ ਸ਼ੁਰੂ ਕਰਾਂਗੇ ਚੌਂਕ ਥਾਣੀ ਹੁੰਦੇ ਹੋਏ ਭਾਜੀ ਸ਼ਾਮ ਸਿੰਘ ਦੇ ਘਰ ਤੋਂ ਪਿੰਡ ਦਾ ਚਾਰ ਸਵੇਰਾ ਉੱਥੇ ਤੱਕ ਪਹਿਲੇ ਫਿਨਿਸ਼ ਕਰਾਂਗੇ। ਇਸ ਗੱਲ ਨਾਲ ਸਾਰਾ ਨਗਰ ਜੇ ਸਹਿਮਤ ਹੋਵੇ ਤੇ ਸਾਰੇ ਜਾਣੇ, ਇਹ ਨਹੀਂ ਵੀ ਕੋਈ ਇੱਕ ਪਿੱਛੇ ਜਾਂ ਦੋ ਰਹਿ ਗਏ, ਸਾਰੇ ਜਾਣੇ ਪਿੱਛੇ ਬਾਹਾਂ ਖੜੀਆਂ ਕਰਕੇ ਗੱਲ ਕਰੋ ਵੀ ਵਾਕਿਆ ਹੀ ਇਹ ਗੱਲ ਠੀਕ ਹੈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆਹ ਕੁਰਸੀਆਂ ਤੋਂ ਇੱਧਰ ਵਾਲੀ ਲੈਣ।
ਓਕੇ ਆ। ਇੱਧਰ ਦੇਖੋ ਨਿਸ਼ਾਨ। ਠੀਕ ਹੈ। ਹੈਂ, ਨਾਲ ਹੋ ਥੋੜੇ ਥੋੜੇ ਬਹੁਤ ਦੂਰ ਚੱਲ ਗਏ ਜੀ।
ਲਸ਼ਕਰ ਸਿੰਘ ਜੀ, ਮੈਂਬਰ ਪੰਚਾਇਤ।
ਹਾਂ, ਇਦਾਂ ਖਿੱਚੋ।